ਬਾਈ ਇੰਦਰਮਾਨ ਜੀ, ਉਹ ਵੀ ਪਹੁੰਚ ਚੁੱਕੇ ਆ। ਬਾਈ ਬੂਟਾ ਭਾਈ ਰੂਪਾ ਜੀ, ਉਹ ਵੀ ਪਹੁੰਚ ਚੁੱਕੇ ਆ। ਇਹਨਾਂ ਨੇ ਸਾਰਿਆਂ ਨੇ ਤੁਹਾਡੀ ਸੇਵਾ ਕਰਨੀ ਹੈ। ਸਾਡੇ ਬਾਈ ਜੀ ਬਹੁਤ ਸਤਿਕਾਰਯੋਗ ਗੁਰਬਾਜ ਗਿੱਲ ਜੀ ਬਠਿੰਡੇ ਤੋਂ ਸਾਡੀਆਂ ਖਬਰਾਂ ਲਾ ਕੇ ਸਾਨੂੰ ਸੁਰਖੀਆਂ 'ਚ ਰੱਖਦੇ ਆ। ਮੈਨੂੰ ਨਹੀਂ ਲੱਗਦਾ ਮੈਂ ਇਸ ਜਨਮ 'ਚ ਇਹਨਾਂ ਦਾ ਕਰਜ਼ ਉਤਾਰ ਲੂੰਗਾ। ਮੈਂ ਅਹਿਸਾਨ ਮੰਨਦਾ ਬਾਈ ਨੰਦਰਪਾਲ ਕੋਟਲੀ ਜੀ, ਮੈਂ ਇਹਨਾਂ ਨੂੰ ਚਮਕੌਰ ਸਿੰਘ ਲਿਖ ਕੇ ਖਬਰ ਭੇਜਦਾ ਸੀ, ਇਹ ਕਹਿੰਦੇ ਗੀਤਕਾਰ ਲਾਇਆ ਕਰ, ਥਾਂਦੇਵਾਲਾ ਲਾਇਆ ਕਰ। ਇਹਨਾਂ ਦਾ ਤਖੱਲਸ ਬਾਈ ਜੀ, ਤਹਿ ਦਿਲ ਤੋਂ ਧੰਨਵਾਦ ਕਰਦਾ ਇਹਨਾਂ ਦਾ। ਇਹਨਾਂ ਨੇ ਮੇਰਾ ਨਾਂ ਇੰਨਾ ਚਮਕਾਇਆ, ਮੈਨੂੰ ਨਹੀਂ ਲੱਗਦਾ ਮੈਂ ਇਸ ਜਨਮ 'ਚ ਇਹਨਾਂ ਦਾ ਕਰਜ਼ਾ ਉਤਾਰ ਸਕੂੰਗਾ। ਨਿਸ਼ੁਲਕ ਮੇਰੇ ਨਾਲ ਖੜੇ ਨੇ, ਬਹੁਤ ਬਹੁਤ ਸ਼ੁਕਰਾਨਾ ਕਰਦਾ ਮੈਂ ਇਹਨਾਂ ਦਾ। ਸਾਡਾ ਕਰਮਜੀਤ ਸੰਧੂ ਵੀਰ, ਉਹ ਵੀ ਸਾਡੇ ਵਿਚਕਾਰ ਕਿਸੇ ਕਾਰਨਾਂ ਕਰਕੇ ਹਜੇ ਪਹੁੰਚ ਨਹੀਂ ਸਕੇ, ਆ ਜਾਣ ਤਾਂ ਬਹੁਤ ਚੰਗੀ ਗੱਲ ਆ। ਤੇ ਇਸ ਤੋਂ ਬਾਅਦ ਬਾਈ ਪਹੁੰਚ ਚੁੱਕੇ ਟੀਨਾ ਜੀ, ਡੀਐਸ ਪੱਪੀ ਜੀ, ਬਾਈ ਟੀਨਾ ਜੀ ਨੂੰ 10 ਮਿੰਟ, ਪੱਪੀ ਨੂੰ 5 ਮਿੰਟ। ਇਹਨਾਂ ਤੋਂ ਬਾਅਦ ਮੇਰੇ ਵੀਰ ਇੰਦਰਮਾਨ ਜੀ, ਸੌਰੀ ਬਾਈ ਭੋਲਾ ਗਾਲ ਕਰੀ ਜਾਂਦਾ ਯਾਰ, ਕਿੱਥੇ ਜੇ ਵੈਸੇ ਆਪਦੇ ਦਾ ਹੀ ਸਾਰਾ ਸਾਰਾ ਦਿਨ ਲੰਘਾਉਂਦੇ ਆ ਤੇ ਬਾਈ ਐ ਨਹੀਂ ਗੱਲ ਬਣਨੀ। ਹਾਂ ਹਾਂ, ਕੋਈ ਗੱਲ ਨਹੀਂ, ਅਜੇ ਇੱਥੇ ਹੀ ਆ। ਹਾਂ, ਕੋਈ ਗੱਲ ਨਹੀਂ, ਖਾਓ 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 ਖਾਣਾ ਤੁਸੀਂ। ਹਾਂ, ਸਾਡਾ ਸੁਖਜੀਤ ਸਿੰਘ ਢਿੱਪਾਂ ਵਾਲੇ ਤੋਂ ਮੇਰਾ ਵੀਰ, ਦੁੱਲਾ ਵੇਲੇ 'ਚ ਵੀ ਕੰਮ ਕੀਤਾ, ਹੋਰ ਬਹੁਤ ਸਾਰੇ ਅਨੇਕਾਂ ਗੀਤਾਂ 'ਚ ਕੰਮ ਕੀਤਾ, ਨਾਮਵਰ ਸ਼ਖਸੀਅਤ ਆ ਸੁਖਜੀਤ ਸਿੰਘ ਢਿੱਪਾਂ ਵਾਲੀ। ਉਹ ਸੁਬਾਹ ਦੇ ਮੇਰਾ ਵੀਰ ਰੋਟੀ ਚਾਹ ਪਾਣੀ ਦੀ ਡਿਊਟੀ ਨਿਭਾ ਰਹੇ ਨੇ, ਤਹਿ ਦਿਲ ਤੋਂ ਧੰਨਵਾਦ ਆ। ਸਾਡਾ ਵੀਰ ਗੀਤਕਾਰ ਬੂਟਾ ਘੋਲੀਆ ਜੀ ਔਰ ਮਿੰਟੂ ਮੁਕਤਸਰ, ਇਹ ਕਿਸੇ ਜਾਣ ਪਛਾਣ ਦੀ ਮੁਹਤਾਜ ਨਹੀਂ। ਮਿੰਟੂ ਮੁਕਤਸਰ ਜੀ, ਸਾਨੂੰ ਮਾਣ ਹੁੰਦਾ, ਖੁਸ਼ੀ ਹੁੰਦੀ ਆ। ਸਾਡਾ ਵੀਰ ਸੇਵਕ ਬਰਾੜ ਖੋਖਰ, ਸਾਡੀ ਪਿਆਰੀ ਭਾਬੀ ਜੀ ਮਨਦੀਪ ਲੱਕੀ, ਇਹ ਵੀ ਤੁਹਾਡੀ ਸੇਵਾ ਕਰਨਗੇ। ਤੇ Teena Dilbar ਜੀ।
ਹਾਂਜੀ, ਕਾਇਮ ਹੋ ਸਾਰੇ? ਸਾਨੂੰ ਤਾਂ ਸਵੇਰ ਦੀ ਠੰਡ ਜਿਹੀ ਲੱਗ ਗਈ। ਪਾਲੀ ਸਾਹਿਬ, ਬਹੁਤ ਬਹੁਤ ਸੀਨੀਅਰ ਮਹਾਨ ਹਸਤੀਆਂ ਬੈਠੀਆਂ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਇੱਕੋ ਹੀ ਸ਼ਬਦ ਦੇ ਵਿੱਚ। ਸੋ ਅੰਦਰਾ ਲਾ ਗੱਲ ਇਹ, ਮੈਂ ਮਾਨਕ ਤਾਂ ਨਹੀਂ ਬਣ ਸਕਦਾ, ਪਰ ਉਹਨਾਂ ਦਾ ਗੀਤ ਤੁਹਾਡੇ ਰੂਬਰੂ ਕਰਨ ਲੱਗਿਆ ਪੰਜਵਾਂ। ਵੈਸੇ ਤਾਂ ਸਿਆਣਿਆਂ ਨੇ ਕਿਹਾ ਘਰ ਦੀਆਂ ਗੱਡੀਆਂ ਗੰਡਾ ਸੋ ਡਰਾਈਵਰ, ਪ੍ਰੋਗਰਾਮ ਘਰ ਦਾ, ਤੇ ਚਲੋ ਫਿਰ ਵੀ ਬਹੁਤ ਹੀ ਵਧੀਆ ਪ੍ਰਬੰਧ ਵੀਰ ਨੇ ਕੀਤਾ। ਇੱਕ ਵਾਰ ਫੇਰ ਵਧਾਈ ਦਾ ਪਾਤਰ ਹੈ। ਜ਼ੋਰਦਾਰ ਤਾੜੀ ਭਾਈ ਚਮਕੌਰ ਦੇ ਨਾਂ ਤੇ ਮਾਰੋ। ਦਿਓ। ਹੋ ਬੂਰ ਪਿਆ ਕਣਕਾਂ ਨੂੰ ਮਾਏ, ਤੇ ਵਿੱਚ ਬਾਕੀ ਅੰਬੀਆਂ ਪੱਕੀਆਂ, ਹੋ ਅੱਗ ਦੇ ਭਾਂਬੜ ਵਰਗੀਆਂ ਧੀਆਂ, ਵੇ ਤੈਂ ਤਾਂ ਸਾਂਭ ਬੁੱਕਲ ਵਿੱਚ ਰੱਖੀਆਂ। ਹੋ ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਹੋ ਅਸੀਂ ਰੀਝਾਂ ਨਾਲ ਹੰਢਾਈਆਂ। ਮੈਂ Chadar Kadhdi, ਨੀ ਉਹ ਗਿਣ ਟੋਪੇ ਪਾਵਾਂ, ਕੰਨ ਹੁਸਨ ਜਵਾਨੀ ਨੀ ਉਹ ਮਾਵਾਂ ਠੰਡੀਆਂ ਛਾਵਾਂ, ਕੰਨ ਹੁਸਨ ਜਵਾਨੀ ਨੀ ਮਾਵਾਂ ਠੰਡੀਆਂ ਛਾਵਾਂ। ਫਿਕਰਾਂ ਵਿੱਚ ਡੁੱਬਿਆ ਨੀ ਉਹ ਮੇਰਾ ਬਾਬਲ ਭੋਲਾ, ਉਹਦੀ ਚਿੱਟੀ ਪਗੜੀ ਨੂੰ ਮੈਂ ਕਦੇ ਦਾਗ ਨਾ ਲਾਵਾਂ, ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ। ਅਮੜੀ ਵੀ ਲਕੋਵੇ ਨੀ ਮੈਥੋਂ ਕੇ ਖਾਵਾਂ। ਚਾਰੇ ਕੂਟਾਂ ਨੀ ਰਹਿੰਦੇ ਪੱਲੇ ਚਾਰੇ, ਪੱਲੇ ਚਾਰੇ, ਪੱਲੇ ਚਾਰੇ, ਪੱਲੇ ਚਾਰੇ। ਇਹ ਚਾਰ ਰੁੱਤਾਂ ਨੀ ਇਹ ਵੇਦ ਨੇ ਚਾਰੇ, ਇਹ ਚਾਰ ਰੁੱਤਾਂ ਨੀ ਇਹ ਵੇਦ ਨੇ ਚਾਰੇ। ਹਿੰਦੂ ਮੁਸਲਮ ਸਿੱਖ ਈਸਾਈ ਚਾਰੋਂ ਵੀਰੇ, ਚਾਰੋਂ ਵੀਰੇ, ਚਾਰੋਂ ਵੀਰੇ, ਚਾਰੋਂ ਵੀਰੇ। ਇਸ ਹਿੰਦ ਦੀ ਚਾਦਰ ਨੂੰ ਮੈਂ ਸ਼ੀਸ਼ ਝੁਕਾਵਾਂ, ਇਸ ਹਿੰਦ ਦੀ ਚਾਦਰ ਨੂੰ ਮੈਂ ਸ਼ੀਸ਼ ਝੁਕਾਵਾਂ, ਇਸ ਹਿੰਦ ਦੀ ਚਾਦਰ ਨੂੰ ਮੈਂ ਸ਼ੀਸ਼ ਝੁਕਾਵਾਂ। ਬਹੁਤ ਥੋੜਾ ਸਮਾਂ ਇਸ ਲਈ ਸਭ ਦਾ ਫੇਰ ਧੰਨਵਾਦ, ਬਹੁਤ ਸ਼ੁਕਰੀਆ।
ਬਹੁਤ ਬਹੁਤ ਮਿਹਰਬਾਨੀ ਬਾਈ Teena Dilbar ਜੀ, ਗੁਰਤੇਜ ਹੱਸੂ ਜੀ।